ਦੇਖਣ ਵਿੱਚ ਆਇਆ ਹੈ, ਜੋ ਲੜਕੀ ਵਿਆਹ ਤੋਂ ਪਹਿਲਾਂ ਕਿਸੇ ਨੂੰ ਦਿਲ ਦੇ ਬੈਠਦੀ ਹੈ, ਉਸ ਦੇ ਵਿਆਹ ਵਿੱਚ ਜ਼ਿਆਦਾ ਰੁਕਾਵਟਾਂ ਆਉਂਦੀਆਂ ਹਨ। ਜਿਸ ਘਰ ਵਿੱਚ ਹਮੇਸ਼ਾ ਲੜਾਈ ਹੁੰਦੀ ਰਹਿੰਦੀ ਹੈ, ਉੱਥੇ ਸ਼ੈਤਾਨ ਰਹਿੰਦਾ ਹੈ। ਜੋ ਲੜਕੀ ਵਿਆਹ ਤੋਂ ਪਹਿਲਾਂ ਆਪਣੇ ਘਰ ਵਾਲਿਆਂ ਨਾਲ ਲੜਦੀ ਰਹਿੰਦੀ ਹੈ, ਉਸ ਦਾ ਘਰ ਉੱਜੜ ਜਾਂਦਾ ਹੈ। ਕਮੀਆਂ ਤੇ ਖਾਮੀਆਂ ਸਾਰਿਆਂ ਵਿੱਚ ਹੁੰਦੀਆਂ ਹਨ, ਬਸ ਨਜ਼ਰ ਦੂਸਰਿਆਂ ਦੀ ਆਉਂਦੀ ਹੈ। ਜੋ ਸ਼ਖਸ ਕੁੱਤਿਆਂ ਨੂੰ ਮਾਰਦਾ ਹੈ, ਉਸ ਦੀ ਉਮਰ ਘੱਟ ਹੋ ਜਾਂਦੀ ਹੈ। ਜੋ ਸ਼ਖਸ ਹਮੇਸ਼ਾ ਝੂਠ ਬੋਲਦਾ ਹੈ, ਉਸ ਦੀਆਂ ਅੱਖਾਂ ਅੰਦਰ ਨੂੰ ਧੱਸ ਜਾਂਦੀ ਹੈ। ਜਿਸ ਘਰ ਵਿੱਚ ਹਰ ਰੋਜ਼ ਝਾੜੂ ਨਾ ਲੱਗੇ, ਜਾਣੀ ਜਿਸ ਘਰ ਵਿੱਚ ਗੰਦਗੀ ਰਹਿੰਦੀ ਹੋਵੇ, ਉੱਥੇ ਦੇ ਲੋਕ ਹਮੇਸ਼ਾ ਬਿਮਾਰੀਆਂ ਵਿੱਚ ਘਿਰੇ ਰਹਿੰਦੇ ਹਨ। ਜੋ ਲੜਕਾ ਆਪਣੀ ਮਾਂ ਨੂੰ ਮਾਰਦਾ ਹੈ, ਉਸ ਦੇ ਔਲਾਦ ਨਹੀਂ ਹੁੰਦੀ। ਜੋ ਔਰਤ ਖਾਣਾ ਬਣਾਉਣ ਦੇ ਵਕਤ ਖੁਸ਼ ਮਿਜ਼ਾਜ ਰਹਿੰਦੀ ਹੈ, ਉਸ ਦਾ ਖਾਣਾ ਜ਼ਾਇਕੇਦਾਰ ਤੇ ਸਵਾਦ ਹੁੰਦਾ ਹੈ। ਜੋ ਲੜਕਾ ਆਪਣੀ ਮਾਂ ਦੀ ਖਿਦਮਤ ਨਹੀਂ ਕਰਦਾ, ਉਸ ਦੀ ਕਮਾਈ ਵਿੱਚ ਬਰਕਤ ਨਹੀਂ ਹੁੰਦੀ। ਜੋ ਸ਼ਖਸ ਦੂਸਰਿਆਂ ਦੀ ਤਕਲੀਫ ਨੂੰ ਦੂਰ ਕਰਦਾ ਹੈ, ਪਰਮਾਤਮਾ ਉਸ ਦੀਆਂ ਤਕਲੀਫਾਂ ਨੂੰ ਦੂਰ ਕਰਦਾ ਹੈ। ਜੋ ਔਰਤ ਆਪਣੇ ਪਤੀ ਦੀ ਖੁਸ਼ੀ ਦੇ ਲਈ ਰੋਜ਼ਾਨਾ ਸਜਦੀ ਸੰਵਰਦੀ ਹੈ, ਤਾਂ ਉਸ ਦੀ ਜ਼ਿੰਦਗੀ ਖੁਸ਼ਹਾਲ ਹੋ ਜਾਂਦੀ ਹੈ। ਦੋਸਤੋ, ਵੀਡੀਓ ਪਸੰਦ ਆ ਰਿਹਾ ਤਾਂ ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰੋ। ਜੋ ਸ਼ਖਸ ਹਮੇਸ਼ਾ ਸੱਚ ਬੋਲਦਾ ਹੈ, ਲੋਕਾਂ ਵਿੱਚ ਉਸ ਦੀ ਇੱਜ਼ਤ ਵੱਧਦੀ ਹੈ। ਜੋ ਲੜਕੀ ਆਪਣੀ ਮਾਂ ਦੀ ਖਿਦਮਤ ਕਰਦੀ ਹੈ, ਉਸ ਦਾ ਵਿਆਹ ਚੰਗੀ ਜਗ੍ਹਾ ਹੁੰਦਾ ਹੈ। ਜੋ ਸ਼ਖਸ ਕਿਸੇ ਦੀ ਚੁਗਲੀ ਕਰਦਾ ਹੈ, ਉਸ ਦਾ ਰਿਜ਼ਕ ਘੱਟ ਹੋ ਜਾਂਦਾ ਹੈ। ਜਿਸ ਘਰ ਵਿੱਚ ਲੋਕ ਹਮੇਸ਼ਾ ਖੁਸ਼ ਰਹਿੰਦੇ ਹੋਣ, ਉਸ ਘਰ ਵਿੱਚ ਬਿਮਾਰੀ ਬਹੁਤ ਘੱਟ ਆਉਂਦੀ ਹੈ। ਜੋ ਸ਼ਖਸ ਲੁਕ ਕੇ ਕਿਸੇ ਗਰੀਬ ਦੀ ਮਦਦ ਕਰਦਾ ਹੈ, ਤਾਂ ਜਾਣ ਲਓ ਉਸ ਦੀ ਦੁਨੀਆ ਤੇ ਆਖਰੀ ਸਮਾਂ ਸਵਰ ਜਾਂਦਾ ਹੈ। ਜੋ ਸ਼ਖਸ ਸਵੇਰੇ ਉੱਠ ਕੇ ਨੀਮ ਗਰਮ ਪਾਣੀ ਪੀਂਦਾ ਹੈ, ਉਸ ਦੀ ਸਿਹਤ ਚੰਗੀ ਰਹਿੰਦੀ ਹੈ। ਜੋ ਸ਼ਖਸ ਆਪਣੀਆਂ ਧੀਆਂ ਨੂੰ ਗਾਲਾਂ ਕੱਢਦਾ ਹੈ, ਤਾਂ ਯਾਦ ਰੱਖੋ ਬਦਨਸੀਬੀ ਉਸ ਦਾ ਮੁਕੱਦਰ ਬਣ ਜਾਂਦੀ ਹੈ। ਅਗਰ ਕੋਈ ਔਰਤ ਤੁਹਾਨੂੰ ਦੇਖ ਕੇ ਆਪਣਾ ਦੁਪੱਟਾ ਠੀਕ ਕਰਨ ਲੱਗੇ ਤਾਂ ਇਹ ਨਹੀਂ ਸਮਝ ਲੈਣਾ ਕਿ ਉਹ ਤੁਹਾਡੇ ਉੱਪਰ ਫਿਦਾ ਹੋ ਰਹੀ ਹੈ, ਬਲਕਿ ਇਸ ਦਾ ਮਤਲਬ ਇਹ ਹੈ ਕਿ ਤੁਹਾਡੀ ਬੁਰੀ ਨਜ਼ਰ ਤੋਂ ਉਹ ਖੁਦ ਨੂੰ ਬਚਾ ਰਹੀ ਹੈ।
ਉਹ ਲੋਕ ਜ਼ਿਆਦਾ ਬਿਮਾਰ ਹੁੰਦੇ ਹਨ ਜੋ ਦਿਲ ਦੀ ਗੱਲ ਦਿਲ ਵਿੱਚ ਹੀ ਰੱਖਦੇ ਹਨ। ਦਿਮਾਗੀ ਸਕੂਨ ਉਹ ਦਵਾ ਹੈ ਜੋ ਕਿਸੇ ਦਵਾਖਾਨੇ ਵਿੱਚ ਨਹੀਂ ਮਿਲਦੀ। ਖਾਣੇ ਦਾ ਸਵਾਦ ਮਹਿਸੂਸ ਨਾ ਹੋਣਾ ਕਿਸੇ ਬਿਮਾਰੀ ਜਾਂ ਗਮ ਦੀ ਨਿਸ਼ਾਨੀ ਹੈ। ਬਾਰ-ਬਾਰ ਅੱਖ ਦਾ ਫੜਕਣਾ ਕੋਈ ਅਹਿਮ ਖ਼ਬਰ ਜਾਂ ਕਿਸੇ ਤਬਦੀਲੀ ਦੀ ਨਿਸ਼ਾਨੀ ਹੈ। ਜ਼ਿੰਦਗੀ ਵਿੱਚ ਦੂਸਰਿਆਂ ਦੇ ਲਈ ਆਸਾਨੀ ਪੈਦਾ ਕਰੋ, ਤੁਹਾਡੇ ਲਈ ਆਸਮਾਨ ਤੋਂ ਰਹਿਮਤ ਬਰਸੇਗੀ। ਨੇਕੀ ਕਦੀ ਬਰਬਾਦ ਨਹੀਂ ਜਾਂਦੀ। ਜਿਸ ਘਰ ਵਿੱਚ ਲੜਕੀਆਂ ਰੋਂਦੇ ਹੋਏ ਸੌ ਜਾਣ ਤਾਂ ਜਾਣ ਲਓ, ਬਰਕਤ ਉੱਥੇ ਕਦਮ ਵੀ ਨਹੀਂ ਰੱਖਦੀ। ਜੋ ਲੜਕੀ ਹਮੇਸ਼ਾ ਕਿਸੇ ਦੀ ਤਾਰੀਫ਼ ਕਰਦੀ ਰਹਿੰਦੀ ਹੈ, ਇਹ ਲੜਕੀ ਕਦੀ ਜਲਨ ਤੋਂ ਬਚ ਨਹੀਂ ਪਾਉਂਦੀ। ਅਸੀਂ ਆਪਣੇ ਬੀਤੇ ਹੋਏ ਕੱਲ੍ਹ ਨੂੰ ਨਹੀਂ ਬਦਲ ਸਕਦੇ, ਪਰ ਅੱਜ ਦੀ ਮਿਹਨਤ ਨਾਲ ਆਉਣ ਵਾਲੇ ਕੱਲ੍ਹ ਨੂੰ ਜ਼ਰੂਰ ਬਦਲ ਸਕਦੇ ਹਾਂ। ਅਗਰ ਤੁਹਾਡੀ ਬਾਣੀ ਵਿੱਚ ਮਿਠਾਸ ਹੈ ਤਾਂ ਤੁਹਾਡਾ ਨਾ ਬਣਨ ਵਾਲਾ ਕਾਰਜ ਵੀ ਸਫਲ ਹੋ ਸਕਦਾ ਹੈ। ਦਿਮਾਗ ਨਾਲ ਬਣਾਏ ਹੋਏ ਰਿਸ਼ਤੇ ਬਾਜ਼ਾਰ ਤੱਕ ਚੱਲਦੇ ਹਨ ਤੇ ਦਿਲ ਤੋਂ ਬਣਾਏ ਹੋਏ ਰਿਸ਼ਤੇ ਆਖਰੀ ਸਾਹ ਤੱਕ ਚੱਲਦੇ ਹਨ। ਮੂੰਹ ਉੱਪਰ ਕੌੜਾ ਬੋਲਣ ਵਾਲੇ ਲੋਕ ਧੋਖਾ ਨਹੀਂ ਦਿੰਦੇ। ਡਰਨਾ ਤਾਂ ਮਿੱਠਾ ਬੋਲਣ ਵਾਲੇ ਲੋਕਾਂ ਤੋਂ ਚਾਹੀਦਾ, ਜੋ ਦਿਲ ਵਿੱਚ ਨਫ਼ਰਤ ਪਾਲਦੇ ਹਨ ਤੇ ਵਕਤ ਦੇ ਨਾਲ ਬਦਲ ਜਾਂਦੇ ਹਨ। ਦੋਸਤੋ, ਸ਼ੀਸ਼ਾ ਕਮਜ਼ੋਰ ਜ਼ਰੂਰ ਹੁੰਦਾ ਹੈ, ਪਰ ਸੱਚ ਦਿਖਾਉਣ ਤੋਂ ਨਹੀਂ ਡਰਦਾ। ਜ਼ਿੰਦਗੀ ਵਿੱਚ ਖੁਦ ਨੂੰ ਕਿਸੇ ਇਨਸਾਨ ਦਾ ਆਦੀ ਨਾ ਬਣਾਓ, ਕਿਉਂਕਿ ਇਨਸਾਨ ਬਹੁਤ ਖੁਦਗਰਜ਼ ਹੁੰਦੇ ਹਨ। ਜਦੋਂ ਤੁਹਾਨੂੰ ਕੋਈ ਪਸੰਦ ਕਰਦਾ ਹੈ ਤਾਂ ਤੁਹਾਡੀ ਬੁਰਾਈ ਭੁੱਲ ਜਾਂਦਾ ਹੈ। ਜਦੋਂ ਤੁਹਾਡੇ ਨਾਲ ਨਫ਼ਰਤ ਕਰਦਾ ਹੈ ਤਾਂ ਤੁਹਾਡੀ ਅੱਛਾਈ ਭੁੱਲ ਜਾਂਦਾ ਹੈ।
ਦੋਸਤੋ, ਵੀਡੀਓ ਪਸੰਦ ਆਏ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਆਪਣਾ ਕੀਮਤੀ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।